ਅੱਜ ਜਿੱਥੇ ਪੂਰੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਵੋਟਰਾਂ ਵੱਲੋਂ ਆਪਣਾ ਮਤਦਾਨ ਕੀਤਾ ਜਾ ਰਿਹਾ, ਇਸੇ ਤਰ੍ਹਾਂ ਗੱਲ ਕਰਾਂਗੇ Mansa ਜ਼ਿਲ੍ਹੇ ਦੇ ਹਲਕਾ ਬੁਢਲਾਡਾ ਦੇ ਪਿੰਡ ਅਹਿਮਦਪੁਰ ਦੀ, ਜਿੱਥੇ ਪਿੰਡ ਵਾਸੀਆਂ ਨੇ ਵੱਡੀ ਪੱਧਰ ਤੇ ਵੋਟਾਂ ਦਾ ਬਾਈਕਾਟ ਕਰ ਦਿੱਤਾ ਗਿਆ ਗਾ। ਤਸਵੀਰਾਂ ਦਿਖਾਵਾਂਗੇ, ਕਾਲੀਆਂ ਝੰਡੀਆਂ ਲੈ ਕੇ ਪ੍ਰਸ਼ਾਸਨ ਤੇ ਸਰਕਾਰ ਦੇ ਖਿਲਾਫ ਆਪਣਾ ਰੋਸ ਜ਼ਾਹਰ ਕੀਤਾ ਜਾ ਰਿਹਾ। ਦੱਸ ਦਈਏ ਕਿ ਪਿੰਡ ਅਹਿਮਦਪੁਰ ਦੇ ਵਿੱਚ ਛੱਤੀ ਸੌ ਦੇ ਕਰੀਬ ਜਿਹੜੇ ਵੋਟਰ ਨੇ ਜੋ ਆਪਣੇ ਵੋਟ ਦਾ ਇਸਤੇਮਾਲ ਕਰਦੇ ਨੇ, ਹੁਣ ਤੱਕ ਕਰੀਬ ਜਿਹੜਾ ਸੱਠ ਤੋਂ ਪੈਂਹਠ ਵੋਟਾਂ ਹੀ ਜਿਹੜੀਆਂ ਪੋਲ ਹੋਈਆਂ ਨੇਗੀਆਂ। ਸਾਡੇ ਨਾਲ ਲੋਕ ਨੇ, ਜਾਣਾਂਗੇ ਕਿ ਕੀ ਕਾਰਨ ਕੀ ਹੈਗਾ ਕਿ ਇੰਨਾ ਗੁੱਸਾ ਕਿਉਂ ਆ ਸਰਕਾਰ ਦੇ ਖਿਲਾਫ ਤੇ ਪ੍ਰਸ਼ਾਸਨ ਦੇ ਕਿ ਬਾਈਕਾਟ ਕਰਨਾ ਪਿਆ। ਕੀ ਕਾਰਨ ਰਿਹਾ ਜਿਹੜਾ ਇੰਨਾ ਵੱਡਾ ਰੋਸ ਜਿਹੜਾ ਅੱਜ ਮਤਦਾਨ ਸੀਗਾ ਕੱਢ ਰਹੇ ਹੋ ਸਰਕਾਰ?
ਇਹ ਸਾਡੇ ਪੰਜ ਮਹੀਨੇ ਹੋ ਗਏ ਜੀ ਕਤਲ ਹੋਇਆਂ ਨੂੰ, ਹਜੇ ਤੱਕ ਉਹਦੀ ਭੋਰਾ ਸੁਣਵਾਈ ਨਹੀਂ ਹੋਈ। ਸਾਨੂੰ ਐਸਐਸਪੀ ਸਾਹਿਬ ਪਚੱਤਰ ਪਰਸੈਂਟ ਦੋ ਫੜਨ ਵਾਲੇ ਨੇ, ਇੰਨੀ ਗੱਲ ਕਹਿ ਕੇ ਤੀਜੇ ਦਿਨ ਰੇਤਾ। ਜਦੋਂ ਵੀ ਅਸੀਂ ਕੋਈ ਵੱਡਾ ਮੁਜ਼ਾਹਰਾ ਮਸਦੇ ਤੀ, ਸਾਨੂੰ ਮਿੱਠੀ ਗੋਲੀ ਦੇ ਕੇ ਮੋੜਦੇ ਰਹੇ ਨੇ। ਪਤਾ ਨਹੀਂ ਉਹਨਾਂ ਤੇ ਭਗਵੰਤ ਮਾਨ ਦਾ ਦਬਾਅ, ਪਤਾ ਨਹੀਂ ਕਿਸੇ ਹੋਰ ਸਿਆਸੀ ਪਾਰਟੀ ਦਾ ਦਬਾਅ, ਸਾਨੂੰ ਇਹ ਵੀ ਨਹੀਂ ਪਤਾ। ਅਸੀਂ ਕਹਿ ਵੀ ਉਹ ਕਿਸੇ ਹੋਰ ਚੀਜ਼ ਨਾਲ ਨੇ, ਪਰ ਊਂ ਸਾਨੂੰ ਕਹਿ ਦਿੰਦੇ ਨੇ ਵੀ ਅਸੀਂ ਬਰੀਕੀ 'ਚ ਬੜੇ ਹੋਏ ਹਾਂ। ਸਾਰੇ ਪਿੰਡ ਦੀ ਸਕਰੀਨ ਕਰੀ, ਨੌ ਵਾਰਡ ਨੇ ਸਾਡੇ। ਇੱਕ ਦਿਨ ਅਸੀਂ ਫੇਰ ਮੰਗੀ, ਉਹਦੇ ਦਸ ਨੂੰ ਹੋਈ। ਦਸਾਂ ਦੀ ਸਕਰੀਨ 'ਚ ਸਭ ਕੁਝ ਹਿੱਸਾ ਉਹ ਮੰਨ ਗਏ ਵੀ ਠੀਕ ਹੈ, ਪਰ ਹਜੇ ਵੀ ਉਹ ਬੰਦਿਆਂ ਨੂੰ ਕੁਛ ਨਹੀਂ ਕਰ ਰਹੇ।
ਇਹ ਕਿੰਨੀ ਵੋਟ ਆ ਗਈ ਹੁਣ ਤੁਹਾਡੇ ਪਿੰਡ ਦੀ ਤੇ ਐਡਾ ਵੱਡਾ ਜਿਹੜਾ ਫੈਸਲਾ ਕਿਉਂ ਲੈਣਾ ਪੈ ਗਿਆ?
ਛੱਤੀ ਸੌ ਕੁਛ ਵੋਟਾਂ ਨੇ ਜੀ ਸਾਡੇ। ਐਤਕੀ ਵਾਲੀ ਵੋਟਰ ਸੂਚੀ ਅਸੀਂ ਦੇਖੀ ਨਹੀਂ, ਪਿਛਲੀਆਂ ਦੇਖਦੇ ਰਹੇ ਹਾਂ। ਛੱਤੀ ਸੌ ਪੰਤਾਲੀ ਵੋਟਾਂ ਦੀ, ਪਤਾ ਨਹੀਂ ਉਨਤਾਲੀ ਤੀ, ਇਹੋ ਜਿਹਾ ਕੁਛ ਵੋਟਾਂ ਤੀ। ਪਰ ਇਹ ਪਿੰਡ ਨੇ ਫੈਸਲਾ ਪੰਦਰਾਂ ਦਿਨਾਂ ਦਾ ਲੈ ਰੱਖਿਆ ਸੀ ਵੀ ਆਪਾਂ ਵੋਟ ਕਿਸੇ ਵੀ ਪਾਰਟੀ ਦਾ ਬੰਦਾ ਕੋਈ ਕਿਸੇ ਨੂੰ ਵੋਟ ਨਹੀਂ ਪਾਉਣੀ, ਕੱਲੇ ਕਿ ਆਊ ਤਾਂ ਸਰਕਾਰ ਤੀ। ਉੱਥੇ ਸਾਡੇ 'ਚ ਮਸਲਾ ਇਹ ਵੀ ਆਉਂਦਾ ਰਿਹਾ ਵੀ ਇਕੱਲੇ ਤੁਸੀਂ ਇਹਨਾਂ ਦਾ ਝਾੜੂ ਵਾਲਿਆਂ ਦਾ ਬਾਈਕਾਟ ਕਰ ਦਿਓ। ਮਹਾ ਪਿੰਡ 'ਚ ਤਾਂ ਲੜਾਈ ਉਹੀ ਹੋ ਗਈ ਨਾ, ਪਰ ਜੇ ਤਾਂ ਬਾਈਕਾਟ ਹੋਊ ਸਾਰੇ ਪਿੰਡ ਦਾ ਹੀ ਹੋਊਗਾ, ਸਾਰੀਆਂ ਪਾਰਟੀਆਂ ਦਾ ਹੋਊ। ਪਰ ਇਹ ਪਾਰਟੀਆਂ ਦੇ ਸਾਰੀਆਂ ਦੇ ਸਾਡੇ ਪਿੰਡ ਦੇ ਬੰਦਿਆਂ 'ਚ ਬੱਚਾ ਬੱਚਾ ਬੁੜੀ, ਬੱਚਾ ਬੱਚਾ ਬੰਦਾ ਇੱਥੇ ਸਕੂਲ ਦੇ ਦੋਨਾਂ ਸਕੂਲਾਂ ਦੇ ਮੂਹਰੇ ਜਿੱਥੇ ਬੂਥਾਂ ਲੱਗੀਆਂ ਹੋਈਆਂ ਤੜਕੇ ਦੇ ਸੱਤ ਵਜੇ ਦੀ ਬੈਠੇ ਨੇ। ਜਿਹੜੀਆਂ ਵੋਟਾਂ ਪੋਲ ਹੋ ਗਈਆਂ, ਕੁਛ ਰੁਪਈਆਂ ਨਾਲ ਹੋ ਗਈਆਂ, ਕੁਛ ਪਹਿਲਾਂ ਮੰਨ ਲਓ ਕਿਸੇ ਪਾਰਟੀ ਨੇ ਊਂ ਪਾਤੀਆਂ, ਸਿਆਸਤ ਨਾਲ ਪਾ ਗਿਆ, ਉਹ ਕੁਛ ਵੀ ਹੋ ਗਿਆ। ਜਿਹੜੀ ਸੌ ਦੋ ਸੌ ਵੋਟ ਪੈਣੀ ਹੈ, ਇਹੀ ਜੀ ਚਾਲ ਨਾਲ ਪੈਣੀ ਹੈ, ਉਹ ਨਹੀਂ ਪਿੰਡ ਇੱਕ ਮੋਰੀ ਨਿਕਲਿਆ ਖੜਾ, ਸਾਰਾ ਪਿੰਡ ਪਰਿਵਾਰ ਦੇ ਨਾਲ ਖੜਾ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਕੀਤੀ ਹੋਵੇ? ਸਰਕਾਰ ਸੀਐਮ ਸਾਹਿਬ ਕਹਿੰਦੇ ਸੀ ਵੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਏਗੀ।
ਸੀਐਮ ਕੋਲੇ ਕਿਸੇ ਕੋਲੇ ਵੀ ਨਹੀਂ ਜਾਣ ਦਿੱਤੇ ਜੀ। ਪਰਸੋਂ ਬੀਬੀ ਆ ਕੇ ਗਈ ਹੈ ਉੱਥੇ, ਸਾਡੇ ਪਿੰਡ ਦੇ ਪਾਰਟੀ 'ਚ ਹੈਗੇ ਨੇ ਅਕਾਲੀਆਂ ਦੇ ਬਹੁਤ ਮੋਹਤਬਾਰ ਨੇ, ਸਾਡੀ ਕਮੇਟੀ 'ਚ ਵੀ ਨੇ, ਪਰ ਪਰਿਵਾਰ ਨੂੰ ਅਸੀਂ ਕਿਹਾ ਵੀ ਇਹਨਾਂ ਨੂੰ ਤਾਂ ਮਿਲਿਆ ਦਿਓ, ਕੋਈ ਮਿਲਿਆ ਨਹੀਂ। ਉਹਦੇ ਸੀਐਮ ਸਾਹਿਬ ਆਪ ਆਏ, ਭਗਵੰਤ ਮਾਨ ਇੱਥੇ ਬੁਢਲਾਡੇ, ਉਹਦੇ ਉਹ ਪਾਰਟੀ ਵਾਲਿਆਂ ਨੇ ਕਿਹਾ ਵੀ ਤੁਹਾਡੀ ਅਸੀਂ ਇਹ ਲੈਟਰ ਪੈਡ ਜਿਹੜੀ ਹੈਗੀ ਹੈ ਉਹਦੇ ਵਾਲੀ ਦੇ ਦਾਂਗੇ। ਉਹਨੂੰ ਅਸੀਂ ਸਤਾਰਾਂ ਤਰੀਕ ਦੀ ਰਜਿਸਟਰੀ ਕਰਾ ਕੇ ਸਾਡੇ ਕੋਲੇ ਸਭ ਕੁਝ ਸਬੂਤ ਹੈ, ਉਹ ਵੀ ਪਾਈ ਹੋਈ ਹੈ, ਇੱਕ ਥਾਣੇ 'ਚ ਦਿੱਤੀ ਹੋਈ ਹੈ, ਇੱਕ ਐਸਐਸਪੀ ਨੂੰ ਮੈਂ ਆਪ ਖੁਦ ਫੜਾ ਕੇ ਆਇਆ, ਉਹਦਾ ਵੀ ਕੋਈ ਹੱਲ ਨਹੀਂ ਹੋਇਆ।
ਕੋਈ ਹੱਲ ਨਹੀਂ ਹੋਇਆ
ਉਦੋਂ ਪਿੱਛੋਂ ਸਾਰੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਪਰ ਮੀਟਿੰਗਾਂ 'ਚ ਵੀ ਸਾਨੂੰ ਕੁਛ ਨਹੀਂ ਲੱਭਿਆ। ਅੱਜ ਵੀ ਐਸਐਸਪੀ ਸਾਹਿਬ ਕਹਿੰਦੇ ਸੀਗੇ ਵੀ ਵੋਟਾਂ ਪੈ ਜਾਣ ਦੇ, ਅਸੀਂ ਤੁਹਾਨੂੰ ਕੌਫੀ ਲਿਆ ਦਾਂਦੇ ਹਾਂ ਵੀ ਕਤਲੀਆਂ ਦੀ। ਅਸੀਂ ਕਿਹਾ ਵੀ ਅਸੀਂ ਤਾਂ ਕਰ ਨਹੀਂ ਸਕਦੇ, ਜਿਹੜਾ ਗਰਾਹਾਂ ਗਰੁੱਪ ਨੂੰ ਅਸੀਂ ਇਹ ਦਿੱਤਾ ਹੋਇਆ ਪਿੰਡ ਦਾ ਮਸਲਾ, ਗਰਾਹਾਂ ਗਰੁੱਪ ਵਾਲਿਆਂ ਨੂੰ ਪੁੱਛ ਲਓ, ਸਵੇਰੇ ਉੱਥੇ ਆਪਾਂ ਧਰਨੇ 'ਤੇ ਗੱਲ ਕਰ ਲਾਂਗੇ, ਪਰ ਵੋਟ ਅਸੀਂ ਅੱਜ ਪਾਉਂਦੇ ਨਹੀਂ, ਸਾਨੂੰ ਦਿਓ ਚਾਹੇ ਨਾ ਦਿਓ ਕੋਈ ਸਬੂਤ।
ਬਿਲਕੁਲ, ਤੁਸੀਂ ਨੌਜਵਾਨ ਹੋ, ਹਰ ਵਾਰ ਜਿਹੜਾ ਮਤਦਾਨ ਕਰਦੇ ਆ ਨੌਜਵਾਨ ਦਾ ਇੱਕ ਅਹਿਮ ਰੋਲ ਹੁੰਦਾ। ਅੱਜ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰ ਰਹੇ ਹੋ।
ਵਿਰੋਧੀ ਪਿਛਲੀ ਵਾਰ ਜਦੋਂ ਵੋਟਾਂ ਹੋਈ- ਪਈਆਂ ਨੇ, ਆਮ ਆਦਮੀ ਪਾਰਟੀ ਦਾ ਮੈਂ ਚੋਣ ਨਿਸ਼ਾਨ ਲੈ ਕੇ ਨਾ ਆਪ ਆਪ ਕਿਹਾ ਲੋਕਾਂ ਨੂੰ ਵੀ ਆਪਾਂ ਝਾੜੂ ਨੂੰ ਵੋਟਾਂ ਪਾਓ, ਪਰ ਉਹਦਾ ਕੋਈ ਸਾਨੂੰ ਮੁੱਲ ਤਾਂ ਪਿਆ ਨਹੀਂ ਨਾ। ਜੇ ਅਸੀਂ ਹੋਰ ਪਾਰਟੀ ਨੂੰ ਪਾਉਂਦੇ, ਕੀ ਪਤਾ ਇੱਥੇ ਨਾ ਖੜੇ ਹੁੰਦੇ। ਠੀਕ ਹੈ ਨਾ ਜੀ? ਬੁੱਧਰਾਮ ਦੀ ਸੁਣ ਲਓ, ਬੁੱਧਰਾਮ ਆਏ ਨੇ, ਠੀਕ ਹੈ, ਸਾਡੇ ਐਮਐਲਏ ਨੇ ਹਲਕੇ ਦੇ। ਉਹ ਆਪਣਾ ਉਰੋਂ ਉੱਥੋਂ ਦਫ਼ਤਰ ਤੋਂ ਜੀ ਸਾਢੇ ਤਿੰਨ ਕਿਲੋਮੀਟਰ ਪਿੰਡ ਪੈਂਦਾ, ਇੱਥੇ ਤਾਂ ਆਏ ਨਹੀਂ, ਉੱਥੇ ਬਾਕੀ ਦਿੱਲੀ ਸਾਢੇ ਤਿੰਨ ਸੌ ਕਿਲੋਮੀਟਰ ਆਈ ਉਹ ਕੇਜਰੀਵਾਲ ਵੇਲੇ ਵੀ ਉਰੇ ਨਹੀਂ ਆਏ। ਪਰਿਵਾਰ ਲਵੇ ਇੱਕ ਵਾਰੀ ਆਏ ਨੇ, ਇੱਕ ਵਾਰੀ ਭੋਗ ਤੇ ਨੇ, ਭੋਗ ਦਾ ਆਪਾਂ ਆਮ ਵੀ ਵਗ ਜਾਂਦੇ ਹਾਂ। ਭੋਗ ਤੇ ਆਏ ਨੇ, ਭੋਗ ਤੇ ਵੀ ਨਹੀਂ ਆਏ ਸਰ, ਭੋਗ ਤੇ ਸੰਸਕਾਰ ਵਾਲੇ ਦਿਨ ਆਏ ਨੇ ਜੀ। ਉਦੋਂ ਬਾਅਦ ਇੱਕ ਇੱਕ ਵਾਰੀ ਵੀ ਨਹੀਂ ਆਏ। ਕਿੱਡੀ ਕੁ ਦੂਰ ਆਈ, ਦੂਰੋਂ ਵੀ ਵਗ ਜਾਂਦਾ ਬੰਦਾ ਜਦੋਂ ਕੋਈ ਦੁੱਖ ਵੰਡਾਉਣ ਨਹੀਂ ਜਾਂਦਾ ਹੁੰਦਾ। ਸਾਨੂੰ ਤਾਂ ਇਹੀ ਆਈ, ਸਾਨੂੰ ਤਾਂ ਹੱਲ ਚਾਹੀਦਾ ਇਹ ਚੀਜ਼ ਦਾ। ਉਨਾ ਚਿਰ ਸਾਡਾ ਰੋਸ ਚੱਲਦਾ ਰਹੂਗਾ ਤੇ ਬੁਢਲਾਡੇ ਸਾਡਾ ਧਰਨਾ ਲੱਗਿਆ ਹੋਇਆ, ਉਹ ਵੀ ਚੱਲਦਾ ਰਹੂ, ਵੀ ਜਾਰੀ ਰਹੂ।
ਕੀ ਕਹੋਗੇ, ਆਮ ਲੋਕ ਜਿਹੜੇ ਹਰ ਵਾਰ ਵੋਟਾਂ ਵੇਲੇ ਉਮੀਦਵਾਰ ਚੁਣਦੇ ਹੋ, ਵੋਟਾਂ ਪਾਉਂਦੇ ਹੋ ਹਨਾ ਹਮ ਹਮਾ ਕੇ, ਪਰ ਉਸ ਤੋਂ ਬਾਅਦ ਸੜਕਾਂ ਤੇ ਹੀ ਰਹਿੰਦਾ, ਚਾਹੇ ਕਿਸਾਨ ਹੋਵੇ, ਮਜ਼ਦੂਰ ਹੋਵੇ, ਚਾਹੇ ਆਪਣੇ ਕੋਈ ਮੰਗਾਂ ਨੂੰ ਲੈ ਕੇ, ਹੁਣ ਜਿਸ ਤਰ੍ਹਾਂ ਕਤਲ ਹੋਇਆ, ਦੋਹਰਾ ਕਤਲ, ਕਤਲ ਨੂੰ ਲੈ ਕੇ ਸੜਕਾਂ ਤੇ ਬੈਠੇ ਹੋ,
ਸਰ, ਲੋਗੋ ਚੇਂਜ ਹੋਇਆ ਇਕੱਲਾ, ਪੱਗਾਂ ਚੇਂਜ ਹੋਈਆਂ ਨੇ, ਕੁੜਤੇ ਪਜਾਮੇ ਚੇਂਜ ਹੋਏ ਨੇ, ਪਰ ਸਿਸਟਮ ਤਾਂ ਉਹੀ ਹੈ ਨਾ, ਆਪਣੀ ਚੇਨ ਤਾਂ ਉਹੀ ਹੈ ਨਾ ਨੀਚੇ। ਉੱਪਰੋਂ ਤਾਂ ਠੀਕ ਹੈ ਲੀਡਰ ਚੇਂਜ ਹੋ ਗਏ, ਚੇਨ ਤਾਂ ਉਹੀ ਹੈ ਨਾ। ਐਸਐਸਪੀ, ਡੀਸੀ ਸਾਰੇ ਉਹੀ ਨੇ। ਐਸਐਸਪੀ ਲਵੇ ਗਏ ਜੀ ਅਸੀਂ, ਤਿੰਨ ਚਾਰ ਵਾਰੀ ਜਾ ਕੇ ਆਏ ਹਾਂ। ਉਹਨਾਂ ਨੇ ਸਾਨੂੰ ਕਿਹਾ ਵੀ ਸੱਤਰ ਪਰਸੈਂਟ ਤੁਹਾਡਾ ਕੇਸ ਹੱਲ ਹੋ ਗਿਆ, ਉਦੋਂ ਬਾਅਦ ਜ਼ੀਰੋ ਹੋ ਗਿਆ ਜੀ। ਕਿੱਧਰ ਗਿਆ ਉਹ? ਸਿਫਾਰਸ਼ ਤੇ ਪੈਸਾ, ਮੇਨ ਦੋ ਚੀਜ਼ਾਂ ਨੇ ਇਹ 'ਚ।
ਕਿਵੇਂ ਰੁਕੂਗਾ ਫਿਰ ਇਹ?
ਰੁਕੂ ਤਾਂ ਪਿੰਡ ਦਾ ਇੱਕ ਹੀ ਸਾਡੇ ਦਾ।
ਤੁਸੀਂ ਆਪਣੇ ਇੱਕ ਪਿੰਡ ਦੀ ਗੱਲ ਕਰ ਰਹੇ ਹੋ, ਪੂਰਾ ਸਿਸਟਮ ਹੀ ਤੁਸੀਂ ਜਿਵੇਂ ਕਹਿ ਰਹੇ ਹੋ, ਕਿਵੇਂ ਰੋਕਿਆ ਜਾਊਗਾ ਫਿਰ?
ਸਿਸਟਮ ਦਾ ਸਰ ਜੇ ਉੱਪਰੋਂ ਚੇਨ ਸਹੀ ਹੋਊਗੀ ਫਿਰ ਰੁਕਿਆ ਜਾਊ, ਐਵੇਂ ਨਹੀਂ ਰੁਕਦਾ।
ਹਾਂਜੀ, ਕੀ ਨਾਮ ਹੈ ਜੀ?
ਤੇਜ ਰਾਮ।
ਕੀ ਕਹੋਗੇ ਜੀ, ਅੱਜ ਵੱਡੀ ਪੱਧਰ ਤੇ ਆਪਣਾ ਰੋਸ ਜ਼ਾਹਰ ਕਰ ਰਹੇ ਹੋ, ਜਿੱਥੇ ਅੱਜ ਲੋਕ ਖੁਸ਼ੀ-ਖੁਸ਼ੀ ਵੋਟ ਪਾਉਣ ਜਾਂਦੇ ਸੀਗੇ, ਅੱਜ ਤੁਸੀਂ ਕਾਲੀਆਂ ਝੰਡੀਆਂ ਲੈ ਕੇ ਰੋਸ ਜ਼ਾਹਰ ਕਰ ਰਹੇ ਹੋ।
ਵੋਟਾਂ ਪਾ ਕੇ ਅਸੀਂ ਸਰਕਾਰ ਚੁਣਦੇ ਹਾਂ ਵੀ ਉਹ ਦੇਸ਼ ਦਾ ਵਿਕਾਸ ਵੀ ਕਰੂ ਤੇ ਲੋਕਾਂ ਨੂੰ ਸੁਰੱਖਿਆ ਵੀ ਦੇਊ। ਸਾਡੇ ਪਿੰਡ ਦੇ ਵਿੱਚ ਪਹਿਲੇ ਮਹੀਨੇ ਦੀ ਦਸ ਤਰੀਕ ਨੂੰ ਦੋ ਕਤਲ ਹੋ ਗਏ।
ਦੋਵੇਂ ਬਜ਼ੁਰਗਾਂ ਦੇ, ਪਰ ਉਹ ਪੰਜ ਮਹੀਨੇ ਹੋ ਗਏ, ਸਾਨੂੰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਕੋਈ ਹਜੇ ਤੱਕ ਬੰਦਾ ਉਹਨਾਂ ਨੇ ਜਿਹੜਾ ਕੇਸ ਹੈ ਉਹ ਟਰੇਸ ਕੀਤਾ ਨਹੀਂ ਹੈਗਾ। ਤੇ ਅਸੀਂ ਕਿਵੇਂ ਮੰਨ ਸਕਦੇ ਹਾਂ ਵੀ ਆਉਣ ਵਾਲੀ ਸਰਕਾਰ ਸਾਨੂੰ ਸੁਰੱਖਿਆ ਦੇ ਦੂਗੀ, ਜਦੋਂ ਪਿਛਲੀ ਸਰਕਾਰ ਐਡੇ ਵੱਡੇ ਵੱਡੇ ਦਾਅਵੇ ਕਰਨ ਵਾਲੀ ਉਹ ਸਾਨੂੰ ਸੁਰੱਖਿਆ ਨਹੀਂ ਦੇ ਸਕਦੀ। ਹਾਂ ਠੀਕ ਹੈ, ਉਹਨਾਂ ਦੇ ਪਰਿਵਾਰ ਨੂੰ ਸੁਰੱਖਿਆ ਮਿਲ ਗਈ, ਉਹਨੂੰ ਪੰਤਾਲੀ ਗੱਡੀਆਂ ਮਿਲ ਗਈਆਂ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਮਿਲ ਗਈਆਂ, ਪਰ ਸਾਡਾ ਪੂਰਾ ਪਿੰਡ ਪੰਜ ਮਹੀਨਿਆਂ ਤੋਂ ਇਹ ਦੁੱਖ 'ਚ, ਗਮ 'ਚ ਤੇ ਰੋਸ 'ਚ ਝੇਲ ਰਿਹਾ ਹੈਗਾ। ਉਹਨਾਂ ਨੂੰ ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਹੈਗਾ। ਅਠਤਾਲੀ ਦਿਨਾਂ ਤੋਂ ਥਾਣੇ ਦੇ ਬਾਹਰ 'ਚ ਬੈਠੇ ਹਾਂ, ਸਾਨੂੰ ਹਜੇ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ। ਅਸੀਂ ਕਿਵੇਂ ਸਰਕਾਰ ਤੋਂ ਕਹਿ ਸਕਦੇ ਹਾਂਗੇ ਵੀ ਆਉਣ ਵਾਲੀ ਜਿਹੜੀ ਸਰਕਾਰ ਹੋਊ ਉਹ ਸਾਡਾ ਭਲਾ ਕਰ ਦੂਗੀ ਜਾਂ ਉਹ ਸਾਨੂੰ ਕਾਨੂੰਨ ਦਾ ਰਾਜ ਦੇ ਦੂਗੀ? ਇਹ ਸਰਕਾਰ ਨੇ ਵੱਡੇ ਵੱਡੇ ਦਾਅਵੇ ਕਰੇ ਸੀਗੇ ਵੀ ਆਮ ਆਦਮੀ ਸੱਥਾਂ 'ਚੋਂ ਚੱਲੂ ਸਰਕਾਰ, ਆਮ ਆਦਮੀ ਨੂੰ ਇਨਸਾਫ ਮਿਲੂਗਾ, ਪਰ ਕੋਈ ਗੱਲ ਇਨਸਾਫ ਨਹੀਂ ਮਿਲਿਆ ਹੈਗਾ। ਉਹ ਥਾਣੇ ਮੂਹਰੇ ਬੈਠਾ ਸਾਰਾ ਪਿੰਡ ਸਾਡਾ ਦੁਖੀ ਹੋਇਆ ਬੈਠਾ ਪੰਜ ਮਹੀਨਿਆਂ ਤੋਂ। ਉਦੋਂ ਬਾਅਦ ਹਾਲਾਂਕਿ ਇੱਕ ਕਤਲ ਮੁੰਡੇ ਦਾ ਹੋਰ ਹੋ ਗਿਆ ਸਾਡੇ ਪਿੰਡ ਦੇ ਦਾ, ਨੌਜਵਾਨ ਦਾ, ਹਜੇ ਉਹਦੇ ਹਜੇ ਤੱਕ ਉਹਦੀ ਵੀ ਕੋਈ ਸੁਣਵਾਈ ਨਹੀਂ ਹੋਈ। ਸਾਨੂੰ ਉਹਦਾ ਵੀ ਬਹੁਤ ਦੁੱਖ ਹੈ। ਸਾਨੂੰ ਡਰ ਹੈਗਾ ਵੀ ਜੇ ਇਸ ਲੋਟ ਦਾ ਜੰਗਲ ਰਾਜ ਬਣਦਾ ਤਾਂ ਜੰਗਲ ਰਾਜ ਦੇ ਵਿੱਚ ਤਾਂ ਫਿਰ ਬੰਦਾ ਸੁਰੱਖਿਅਤ ਨਹੀਂ ਰਹਿ ਸਕਦਾ। ਉਹ ਆਪਦੇ ਘਰੇ ਪਰਿਵਾਰ 'ਚ ਪਏ ਸੀ, ਘਰ ਤੋਂ ਬਿਨਾਂ ਹੋਰ ਸੁਰੱਖਿਆ ਕਿੱਥੇ ਮਿਲੂਗੀ? ਇਹ ਸਰਕਾਰ ਨੂੰ ਸੁਰੱਖਿਆ ਜਿਹੜੇ ਲੀਡਰ ਆ ਉਹਨਾਂ ਨੂੰ ਜ਼ਰੂਰ ਮਿਲ ਗਈ, ਉਹਨਾਂ ਦਾ ਜ਼ਰੂਰ ਰਾਜ ਆ ਗਿਆ, ਉਹਨਾਂ ਵਾਸਤੇ ਸਾਰਾ ਕੁਝ ਹੋ ਗਿਆ, ਪਰ ਸਾਡੇ ਜਿਹੜਾ ਉਦੋਂ ਜੰਗਲ ਰਾਜ ਹੋ ਗਿਆ, ਅਸੀਂ ਉਦੋਂ ਜ਼ਿਆਦਾ ਔਖੇ ਹੋਏ ਹਾਂ। ਮਾਨ ਸਾਹਿਬ, ਜੇ ਕਿਤੇ ਸੁਣਦਾ ਤੂੰ ਤਾਂ ਲੋਕਾਂ ਦੀ ਸਾਰ ਲੈ ਕੇ ਆ, ਨਹੀਂ ਜਿਹੜਿਆਂ ਨੇ ਜਿਵੇਂ ਦੂਜੇ ਦਵੱਲਿਆ ਤੇਰੇ ਵਾਲੀ ਵਾਰੀ ਵੀ ਆਉਣ ਵਾਲੀ ਹੈਗੀ, ਤੂੰ ਵੀ ਬਾਹਲਾ ਚਿਰ ਨਹੀਂ ਕੱਟਦਾ ਹੈਗਾ। ਇਹ ਲੋਕ ਹੈਗੇ, ਇਹ ਬਦਲਾਅ ਸਾਰੇ ਹੀ ਜਾਣਦੇ ਆ, ਜੇ ਤੇਰੇ ਵਾਰੀ ਬਦਲਾਅ ਜਾਣਦੇ ਆ ਤਾਂ ਤੇਰੇ ਵਾਰੀ ਵੀ ਜਾਣਦੇ ਹੈਗੇ।
ਕੀ ਕਾਰਨ ਮੰਨਦੇ ਹੋ ਜਿਹੜਾ ਇਹ ਕਤਲ ਕੀਤਾ ਗਿਆ, ਦੋਹਰਾ ਕਤਲ, ਕੀ ਕਾਰਨ ਮੰਨਦੇ ਹੋ ਵੀ ਕਿਉਂ ਕੀਤਾ ਗਿਆ?
ਇਹ ਤਾਂ ਜੀ ਕੋਈ ਇਹਨਾਂ ਦਾ ਕੋਈ ਜ਼ਮੀਨ ਸੀ ਲਈ ਖਰੀਦੀ ਸੀਗੀ ਕਹਿੰਦੀ ਇਹਨਾਂ ਨੇ, ਉਦੋਂ ਤੇਰਾਂ ਦਿਨਾਂ ਬਾਅਦ ਕਹਿੰਦੇ ਕਤਲ ਹੁੰਦਾ ਹੈਗਾ। ਇਹ ਪਰਿਵਾਰ ਇਹ ਗੱਲ ਦੱਸ ਰਿਹਾ ਹੈਗਾ, ਇਹੀ ਗੱਲ ਮੰਨਦੇ ਆ। ਕੋਈ ਹੋਰ ਕੋਈ ਆਪਣਾ ਕਰੈਕਟਰ ਵਾਲੀ ਗੱਲ ਨਹੀਂ, ਹੋਰ ਕੋਈ ਪੈਸੇ ਦਾ ਲੈਣ ਦੇਣ ਵਾਲੀ ਗੱਲ ਨਹੀਂ, ਹੋਰ ਕੋਈ ਗੱਲ ਨਹੀਂ ਹੈਗੀ, ਕੋਈ ਇਹੋ ਜਿਹੀ ਗੱਲ ਹੀ ਇਹ ਦੱਸਦਾ ਪਰਿਵਾਰ।
ਹਾਂ ਬਿਲਕੁਲ। ਹਾਂਜੀ, ਕੀ ਨਾਮ ਹੈ ਜੀ?
ਗੁਰਮੀਤ ਕੌਰ ਜੀ।
ਕੀ ਕਹੋਗੇ ਜੀ, ਅੱਜ ਐਡਾ ਵੱਡਾ ਰੋਸ ਜ਼ਾਹਰ ਕਰ ਰਹੇ ਹੋ ਜਿੱਥੇ ਪੂਰਾ ਪੰਜਾਬ 'ਚ ਮਤਦਾਨ ਹੋ ਰਿਹਾ,
ਜਿਹੜੇ ਸਾਡੇ ਪਿੰਡ ਦੇ ਵਿੱਚ ਕਤਲ ਹੋਏ ਸੀਗੇ ਦੋ, ਅਸੀਂ ਰੋਸ ਜ਼ਾਹਰ ਇਸੇ ਕਰਕੇ ਕੀਤਾ ਵੀ ਪੰਜ ਮਹੀਨੇ ਹੋ ਗਏ ਸਾਡੇ ਪਿੰਡ ਦੇ ਵਿੱਚ ਕਤਲ ਹੋਇਆਂ ਨੂੰ, ਅਜੇ ਤੱਕ ਇਨਸਾਫ ਨਹੀਂ ਮਿਲਿਆ।
ਕੀ ਕਾਰਨ ਹੈ, ਕਿਉਂ ਨਹੀਂ ਮਿਲ ਰਿਹਾ?
ਦੇਖੋ ਜੀ, ਕਾਰਨ ਤਾਂ ਹੁਣ ਪ੍ਰਸ਼ਾਸਨ ਜਾਣਦਾ, ਸਾਰਿਆਂ ਨੂੰ ਪਤਾ ਹੀ ਹੈ, ਪ੍ਰਸ਼ਾਸਨ ਨੂੰ ਵੀ ਇਹ ਪਤਾ ਹੀ ਹੈ ਵੀ ਕੀ ਕਾਰਨ ਹੈ, ਕਿਉਂ ਨਹੀਂ ਇਨਸਾਫ ਦੇ ਰਹੇ। ਦੇਖੋ, ਡੇਢ ਮਹੀਨਾ ਤਾਂ ਹੋ ਗਿਆ ਅਸੀਂ ਥਾਣੇ ਦੇ ਮੂਹਰੇ ਧਰਨਾ ਲਾਇਆ, ਐਸਐਸਪੀ ਨੂੰ ਵੀ ਜਿਵੇਂ ਸਾਡੀ ਜਥੇਬੰਦੀ ਹੈ ਬਹੁਤ ਵਾਰੀ ਮਿਲੇ ਹੈ ਤੇ ਥਾਣੇਦਾਰ ਆਪਣਾ ਪ੍ਰਸ਼ਾਸਨ ਨੇ ਵੀ ਬਹੁਤ ਵਾਰੀ ਮੀਟਿੰਗ ਕਰੀ ਹੈ। ਉਹ ਕਹਿ ਦਿੰਦੇ ਨੇ ਵੀ ਤੁਹਾਡਾ ਕੇਸ ਹੈ ਜਿਹੜਾ ਸੱਤਰ ਪਰਸੈਂਟ ਹੱਲ ਹੋ ਗਿਆ, ਤੀਹ ਪਰਸੈਂਟ ਰਹਿ ਗਿਆ ਤੇ ਬਸ ਤੁਹਾਡਾ ਮਸਲਾ ਹੱਲ ਕਰ ਦਿਆਂਗੇ। ਹੁਣ ਵੀਹ ਤਰੀਕ ਨੂੰ ਅਸੀਂ ਰੈਲੀ ਸੀਗੀ ਸਾਡੀ ਬੁਢਲਾਡੇ ਦੇ ਵਿੱਚ, ਇਕੱਠ ਸੀਗਾ ਤੇ ਉਹਦੇ ਕਹਿੰਦੇ ਵੀ ਤੁਸੀਂ ਇਹ ਇਕੱਠ ਨਾ ਕਰੋ। ਪ੍ਰਸ਼ਾਸਨ ਨੇ ਜਿਹੜਾ ਭਰੋਸਾ ਦਵਾਇਆ ਸੀਗਾ ਸਾਡੇ ਜਿਹੜੇ ਕਮੇਟੀ ਵਾਲੇ ਬੰਦੇ ਨੇ ਕਿ ਵੀ ਤੁਹਾਡਾ ਤਿੰਨ ਦਿਨਾਂ ਦੇ ਵਿੱਚ ਵਿੱਚ ਮਸਲਾ ਹੱਲ ਕਰ ਦਿਆਂਗੇ, ਤੇ ਹੁਣ ਤੁਸੀਂ ਐਂ ਲਾ ਲਓ ਵੀ ਚੌਵੀ ਪੱਚੀ ਤਰੀਕ ਤੱਕ ਅਸੀਂ ਉਡੀਕਿਆ ਤੇ ਅੱਜ ਇੱਕ ਤਰੀਕ ਹੋ ਗਈ, ਕੋਈ ਮਸਲਾ ਹੱਲ ਨਹੀਂ ਹੋਇਆ।
ਕਦੀ ਜ਼ਿੰਦਗੀ 'ਚ ਇਸ ਤਰ੍ਹਾਂ ਦਾ ਰੋਸ ਪਹਿਲਾਂ ਜਤਾਇਆਗਾ ਵੀ ਪੂਰਾ ਪਿੰਡ ਹੀ ਕਿਸ ਪਾਸੇ ਹੋ ਜੇ, ਵੋਟ ਹੀ ਨਾ ਪਾਈ?
ਦੇਖੋ ਜੀ, ਇਸ ਤੱਕ ਪਹਿਲਾਂ ਕਦੇ ਰੋਸ ਇਹ ਜਤਾਇਆ ਨਹੀਂਗਾ, ਨਾ ਕਦੇ ਇਹੋ ਜਿਹਾ ਹੋਇਆ ਹੀ ਹੈ। ਆਹ ਤਾਂ ਅਸੀਂ ਪਹਿਲੀ ਵਾਰੀ ਦੇਖਦੇ ਆਂਗੇ ਵੀ ਜਿਹੜੇ ਇੱਕ ਪਰਿਵਾਰ ਦੇ ਦੋ ਮੈਂਬਰ ਜਮਾ ਆਏ ਵੱਢੇ ਨੇਗੇ, ਘੱਟੋ ਘੱਟ ਵੱਢੇ ਵੀ ਆ ਜਿਹੜੇ ਬਹੁਤ ਬੇਰਹਿਮੀ ਨਾਲ ਵੱਢੇ ਨੇਗੇ ਜੀ। ਤੇ ਫਿਰ ਉਦੋਂ ਬਾਅਦ ਦੂਸਰੀ ਗੱਲ, ਸਾਨੂੰ ਇਨਸਾਫ ਵੀ ਨਹੀਂ ਮਿਲਿਆ ਤੇ ਇਸ ਕਰਕੇ ਪਰਿਵਾਰ ਵੀ ਦੁਖੀ ਆ, ਅਸੀਂ ਸਾਰੇ ਪਿੰਡ ਵਾਲੇ ਵੀ ਦੁਖੀ ਆ। ਤੇ ਇਸੇ ਕਰਕੇ ਅੱਜ ਇਹ ਇਸ ਉਸ ਦਾ ਉਹ ਕੀਤਾ ਵੀ ਅਸੀਂ ਪਹਿਲਾਂ ਵੀ ਵੋਟਾਂ ਪਾਈਆਂ ਸੀਗੀਆਂ। ਦੇਖੋ, ਇੱਕੋ ਲਖਤ ਜਿਵੇਂ ਪਲਟਾ ਕਹਿੰਦੇ ਸੀ, ਪਲਟਾ ਵੱਜਿਆ ਸੀਗਾ, ਮਾਨ ਸਾਹਿਬ ਦੀ ਸਰਕਾਰ ਲਿਆਤੀ ਸੀਗੀ। ਤੇ ਫਿਰ ਤੁਸੀਂ ਦੇਖੋ ਵੀ ਇਹ ਲੋਕ ਨੇ, ਪਲਟਾ ਜੇ ਪਹਿਲਾਂ ਵੱਜਿਆ ਸੀ, ਪਲਟਾ ਤਾਂ ਗਾਂਹ ਅੱਗੇ ਵਾਸਤੇ ਵੀ ਵੱਜ ਸਕਦਾ। ਫਿਰ ਇਸੇ ਕਰਕੇ ਅੱਜ ਪਲਟੇ ਵਾਲੀ ਗੱਲ ਹੀ ਹੈ ਵੀ ਜਿਹੜੀਆਂ ਸਾਡੇ ਇਸ ਰੋਸ ਤੋਂ ਪਹਿਲਾਂ, ਇਕੱਠ ਹੋਣ ਤੋਂ ਪਹਿਲਾਂ ਵੋਟਾਂ ਪੈ ਗਈਆਂ ਜਾਂ ਕਿਵੇਂ ਉਰਾਂ ਪਰਾਂ ਤੋਂ ਪੈ ਗਈਆਂ, ਉਹ ਪੈ ਗਈਆਂ ਤੇ ਉਦੋਂ ਬਾਅਦ ਕੋਈ ਵੋਟ ਅਸੀਂ ਪੈਣ ਨਹੀਂ ਦਿੱਤੀ, ਨਾ ਪੈਣ ਦੇਵਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਅੱਗੇ ਵਾਸਤੇ ਵੀ ਸਾਡਾ ਧਰਨਾ ਵੀ ਇਸੇ ਤਰ੍ਹਾਂ ਚੱਲਦਾ ਰਹੂਗਾ ਤੇ ਇਕੱਠ ਵੀ ਸਾਡਾ ਹੁੰਦਾ ਰਹੂਗਾ। ਪਰਿਵਾਰ ਨੂੰ ਅਸੀਂ, ਪਰਿਵਾਰ ਦੀ ਵੀ ਇਹੀ ਮੰਗ ਹੈ, ਸਾਡੀ ਲੋਕਾਂ ਦੀ ਵੀ ਇਹੀ ਮੰਗ ਹੈ ਵੀ ਸਾਨੂੰ ਛੇਤੀ ਤੋਂ ਛੇਤੀ ਇਨਸਾਫ ਮਿਲਣਾ ਚਾਹੀਦਾ।
ਪਰਿਵਾਰਕ ਮੈਂਬਰ ਹੋ, ਕੀ ਕਾਰਨ ਦੇਖਦੇ ਹੋ ਵੀ ਕਤਲ ਕਿਉਂ ਹੋਇਆ?
ਸਾਨੂੰ ਤਾਂ ਇਹੀ, ਅਸੀਂ ਜ਼ਮੀਨ ਤੇ ਪਲਾਟ ਲਿਆ ਸੀ, ਬਸ ਚਾਚਾ ਜੀ ਨੇ ਜ਼ਮੀਨ ਲਈ ਸੀ, ਅਸੀਂ ਪਲਾਟ ਲਿਆ ਸੀ, ਵੀ ਉਸੇ ਕਾਰਨ ਹੋਇਆ।
ਕੌਣ ਲੋਕ ਸੀ, ਬਾਹਰ ਦੇ ਆ ਜਾਂ ਪਿੰਡ ਦੇ ਆ ਕਤਲ ਕਰਨ ਵਾਲੇ?
ਇਹ ਤਾਂ ਹੁਣ ਸਾਨੂੰ ਪ੍ਰਸ਼ਾਸਨ ਨੂੰ ਦੱਸੀ ਹੋਈ ਹੈ ਸਾਡੀ ਸਾਰੀ ਗੱਲ।
ਕੀ ਕਹਿੰਦਾ ਫਿਰ ਪ੍ਰਸ਼ਾਸਨ?
ਪ੍ਰਸ਼ਾਸਨ ਦਾ ਬਸ ਸਾਨੂੰ ਲਾਰੇ ਲਾ ਕੇ ਕਹਿੰਦਾ ਪੰਜ ਦਿਨ ਖੜ ਜਾਓ, ਦਸ ਦਿਨ ਖੜ ਜਾਓ। ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਕਿਉਂਕਿ ਹੁਣ ਵੀ ਸੁੱਤੇ ਪਏ ਘਰੇ ਬੰਦਾ ਨਹੀਂ ਸੁਰੱਖਿਅਤ ਰਹਿ ਸਕਦਾ, ਹੋਰ ਬੰਦਾ ਰਹੂ ਕਿੱਥੇ? ਹੁਣ ਇੰਨੀ ਗਰਮੀ 'ਚ ਅਸੀਂ ਡਰ ਦੇ ਕਾਰਨ ਅੰਦਰ ਪੈਂਦੇ ਹਾਂ, ਸਾਡੇ ਬੱਚੇ ਛੋਟੇ ਛੋਟੇ ਨੇ, ਉਹ ਵੀ ਅੰਦਰ ਪੈਂਦੇ ਨੇ ਇੰਨੀ ਗਰਮੀ 'ਚ। ਵੀ ਇਹ ਮੌਕੇ ਸਰਕਾਰ ਮੌਕੇ ਸਰਕਾਰ ਸਾਡੀ ਕੋਈ ਗੱਲ ਨਹੀਂ ਸੁਣਨਾ, ਸਾਡੀ ਪ੍ਰਸ਼ਾਸਨ ਕੋਈ ਗੱਲ ਸੁਣ ਰਿਹਾ ਸਾਡੀ।
ਬਿਲਕੁਲ।
ਜਿੱਦੇ ਤੋਂ ਇਹ ਕਤਲ ਹੋਏ ਨੇ ਜੀ, ਉਹਦੇ ਤੋਂ ਸਾਡਾ ਸਾਰਾ ਪਿੰਡ, ਆਸਿਆਂ ਪਾਸਿਆਂ ਦੇ ਪਿੰਡ, ਸਾਡਾ ਬੱਚਾ ਬੱਚਾ ਅਸੀਂ ਸਹਿਮ ਦੇ ਵਿੱਚ ਆ ਵੀ ਜਿਹੜੀ ਇਹੀ ਜਿਹੀ ਘਟਨਾ ਪਰਿਵਾਰ ਨਾਲ ਹੋਈ ਹੈ ਵੀ ਜੇ ਇਹਦਾ ਮਸਲਾ ਹੱਲ ਨਾ ਹੋਇਆ, ਕਾਤਲ ਇਹ ਨਾ ਨਿਕਲੇ, ਵੀ ਸਾਡੇ ਪਿੰਡ ਦੇ ਵਿੱਚ ਕਿਸੇ ਪਰਿਵਾਰ ਨਾਲ ਅੱਗੇ ਤੋਂ ਇਹੀ ਜਿਹੀ ਘਟਨਾ ਹੋਰ ਨਾ ਵਾਪਰ ਜੇ। ਅਸੀਂ ਇਸ ਗੱਲ ਕਰਕੇ ਸਹਿਮ ਚ ਹਾਂ ਅਸੀਂ ਸਾਰਾ ਨਗਰ।
ਬਿਲਕੁਲ। ਜਿਸ ਤਰ੍ਹਾਂ ਅੱਜ ਪੂਰੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਵੋਟਰ ਆਪਣਾ ਮਤਦਾਨ ਕਰ ਰਹੇ ਆ ਤੇ ਪਿੰਡ ਅਹਿਮਦਪੁਰ ਬੁਢਲਾਡਾ ਹਲਕੇ ਦਾ ਪਿੰਡ ਆ ਜਿੱਥੇ ਦੋਹਰਾ ਕਤਲ ਹੋਇਆ ਸੀ ਜਨਵਰੀ ਦੇ ਵਿੱਚ, ਇਨਸਾਫ ਨੂੰ ਲੈ ਕੇ ਲਗਾਤਾਰ ਪਿੰਡ ਵਾਸੀ ਥਾਣੇ ਦਾ ਵੀ ਘਿਰਾਓ ਕਰਦੇ ਆ ਰਹੇ ਆ ਤੇ ਸੜਕਾਂ ਦੇ ਉੱਪਰ ਵੀ ਪ੍ਰਦਰਸ਼ਨ ਕਰ ਚੁੱਕੇ ਨੇ। ਪਰ ਰੋਸ ਵਜੋਂ ਅੱਜ ਜਿਹੜਾ ਉਹਨਾਂ ਨੇ ਇੱਕ ਫੈਸਲਾ ਲਿਆ ਗਿਆ ਕਿ ਵੋਟਾਂ ਦਾ ਜਿਹੜਾ ਬਾਈਕਾਟ ਕੀਤਾ ਗਿਆ ਤੇ ਕਾਲੀਆਂ ਝੰਡੀਆਂ ਦਿਖਾ ਕੇ ਅੱਜ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਰੋਸ ਜ਼ਾਹਰ ਕੀਤਾ। ਉੱਥੇ ਹੀ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਤਿੱਖਾ ਸੰਘਰਸ਼ ਕਰਨ ਦੇ ਲਈ ਮਜਬੂਰ ਹੋਣਗੇ। ਅਮਰਜੀਤ ਸਿੰਘ, Punjab Tak, ਅਹਿਮਦਪੁਰ, ਬੁਢਲਾਡਾ।